ਚੋਣਾਂ ਹਰਿਆਣਾ ਦੇ ਵਿੱਚ ਨੇ, ਪਰ ਪੰਜਾਬ ਦੀ ਸਿਆਸਤ ਵੀ ਇਸ ਵੇਲੇ ਗਰਮਾਈ ਹੋਈ ਹੈ, ਕਿਉਂਕਿ ਪੰਜਾਬ ਦੇ ਵਿੱਚ ਅਕਾਲੀ ਦਲ ਅਤੇ BJP ਭਾਈਵਾਲ ਪਾਰਟੀਆਂ ਨੇ, ਜਦਕਿ ਹਰਿਆਣਾ 'ਚ ਅਕਾਲੀ ਦਲ ਅਤੇ BJP ਇੱਕ ਦੂਸਰੇ ਦੇ ਆਮੋ ਸਾਹਮਣੇ ਚੋਣ ਲੜ ਰਹੀਆਂ ਨੇ। ਜਿੱਥੇ BJP ਵੱਲੋਂ ਕਿਹਾ ਜਾ ਰਿਹਾ, ਪ੍ਰਧਾਨ ਮੰਤਰੀ narendra modi ਵੱਲੋਂ ਕਿਹਾ ਜਾ ਰਿਹਾ ਕਿ ਇਨੈਲੋ ਦਾ ਸਾਥ ਨਹੀਂ ਚਾਹੀਦਾ, ਜੇਲ੍ਹ ਦੇ ਵਿੱਚ ਬੈਠੇ ਲੋਕਾਂ ਦਾ ਸਾਥ ਨਹੀਂ ਚਾਹੀਦਾ, ਉਧਰ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਇਨੈਲੋ ਇਨੈਲੋ ਨੂੰ ਜਿਤਾਉਣ ਦੇ ਲਈ ਅਪੀਲ ਕਰ ਰਹੇ ਨੇ, ਇਨੈਲੋ ਦੇ ਲਈ ਚੋਣ ਪ੍ਰਚਾਰ ਕਰ ਰਹੇ ਨੇ। ਅੱਜ ਵੀ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਡੱਬਵਾਲੀ ਵਿਖੇ ਨੈਣਾ ਚੌਟਾਲਾ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕੀਤਾ। ਇਸ ਤੋਂ ਪਹਿਲਾਂ ਵੀ BJP ਦੇ ਕਈ ਲੀਡਰ, ਹਰਿਆਣਾ BJP ਦੇ ਕਈ ਲੀਡਰ ਇਤਰਾਜ਼ ਜ਼ਾਹਿਰ ਕਰ ਚੁੱਕੇ ਨੇ। ਉਹਨਾਂ ਮੁਤਾਬਕ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਹਰਿਆਣਾ ਦੇ ਵਿੱਚ ਪ੍ਰਚਾਰ ਨਹੀਂ ਕਰਨਾ ਚਾਹੀਦਾ ਇੰਡੀਅਨ ਨੈਸ਼ਨਲ ਲੋਕਦਲ ਦੇ ਲਈ, ਕਿਉਂਕਿ ਪੰਜਾਬ ਦੇ ਵਿੱਚ BJP ਅਤੇ ਅਕਾਲੀ ਦਲ ਦਾ ਗਠਜੋੜ ਹੈ ਅਤੇ ਇਹ ਦੋਨੇ ਹੀ ਪਾਰਟੀਆਂ ਐਨਡੀਏ ਦੇ ਵਿੱਚ ਵੀ ਨੇ।
ਹੁਣ ਲੰਬੇ ਸਮੇਂ ਤੋਂ ਕਾਂਗਰਸ ਦੀ ਦਿੱਲੀ ਤੇ ਵੀ ਸਰਕਾਰ ਹੈ ਤੇ ਸੂਬਿਆਂ 'ਚ ਵੀ ਬਹੁਤ ਲੰਬੇ ਸਮੇਂ ਤੋਂ ਸਰਕਾਰ ਹੈ। ਜਿੰਨਾ ਕਾਂਗਰਸ ਪਾਰਟੀ ਨੂੰ ਆਪਣੇ ਦੇਸ਼ ਵਿੱਚ ਰਾਜ ਕਰਨ ਦਾ ਮੌਕਾ ਮਿਲਿਆ, ਇੰਨਾ ਦੁਨੀਆ ਵਿੱਚ ਕਿਸੇ ਪਾਰਟੀ ਨੂੰ ਰਾਜ ਨਹੀਂ ਮਿਲਿਆ। ਲੇਕਿਨ ਸਿੱਟਾ ਕੀ ਨਿਕਲਿਆ? ਕਿਉਂਕਿ ਰਾਜ ਭਾਗ ਇਹ ਜਿਹੇ ਲੋਕਾਂ ਦਾ ਸੀ ਰਿਹਾ ਜਿਹੜਾ ਦਾ ਨਿਸ਼ਾਨਾ ਇਹ ਨਹੀਂ ਸੀ ਕਿ ਅਸੀਂ ਲੋਕਾਂ ਨੂੰ ਖੁਸ਼ਹਾਲ ਕਰਨਾ ਹੈ, ਤਰੱਕੀ ਦੇਣੀ ਹੈ, ਹਰ ਕਿੱਤਾ ਕਰਨ ਵਾਲੇ ਨੂੰ ਸਹੂਲਤਾਂ ਦੇਣੀਆਂ। ਉਹਨਾਂ ਦਾ ਇੱਕੋ ਹੀ ਨਿਸ਼ਾਨਾ ਸੀ, ਪਾੜੋ ਤੇ ਰਾਜ ਕਰੋ। ਕਿਤੇ ਸੂਬਿਆਂ ਨੂੰ ਲੜਾਇਆ, ਕਿਤੇ ਧਰਮਾਂ ਨੂੰ ਲੜਾਇਆ, ਕਿਤੇ ਕਿੱਤਿਆਂ ਨੂੰ ਲੜਾਇਆ ਔਰ ਉਹਦੇ ਚੋਂ ਰਾਜ ਭਾਗ ਕੱਢਦੇ ਰਹੇ। ਅਸਲੀ ਜਿਹੜਾ ਰਾਜ ਭਾਗ ਦਾ ਕੰਮ ਹੁੰਦਾ, ਉਹਦੇ ਵੱਲ ਧਿਆਨ ਨਹੀਂ।